ਮੈਂ ਤੇ ਆ ਜਾਂਦਾ ਭਾਜੀ।
ਕੋਈ ਮਿਹਨਤ ਦੀ ਕਮਾਈ ਲੈ ਕੇ ਸੜਕ ਤੇ ਜਾ ਰਿਹਾ, ਆਪਦੀ ਗੱਡੀ ਲੈ ਕੇ ਜਾ ਰਿਹਾ, ਉਹਨੂੰ ਖੋਹ ਲੈਣਾ ਜ਼ਬਰਦਸਤੀ ਮੈਂ ਸਮਝਦਾ ਇਹ ਪੰਜਾਬ ਦੇ ਵਿੱਚ ਬਿਲਕੁਲ ਹੀ ਬਰਦਾਸ਼ਤ ਨਹੀਂ ਕੀਤਾ ਜਾਊਗਾ। ਜਿਹੜਾ ਸਾਡੇ ਪੁਲਿਸ ਮੁਲਾਜ਼ਮਾਂ ਤੇ ਫਾਇਰ ਕਰੂਗਾ, ਜੇ ਇੱਕ ਫਾਇਰ ਕਰੂਗਾ ਉਧਰੋਂ ਦਸ ਫਾਇਰ ਉਹਨਾਂ ਦੇ ਬਰਾਬਰ ਜਾਣਗੇ।
ਕੀ ਕਹਿਣਾ ਚਾਹੋ?
ਲੁਧਿਆਣਾ ਨਿਵਾਸੀਆਂ ਨੂੰ ਸਪੈਸ਼ਲ ਤੌਰ ਤੇ ਮੈਂ ਹਲਕਾ ਆਤਮਨਗਰ ਦੇ ਲੁਟੇਰਿਆਂ ਨੂੰ, ਲੁੱਟਾਂ ਖੋਹਾਂ ਕਰਨ ਨੂੰ ਤਾੜਨਾ ਕਰਦਾ ਵੀ ਪੁੱਤ ਤੁਹਾਡਾ ਵੀ ਹਸ਼ਰ ਇਹੀ ਹੋਊਗਾ, ਨਹੀਂ ਬੰਦੇ ਦੇ ਪੁੱਤ ਬਣ ਕੇ ਇਲਾਕਾ ਛੱਡ ਜਾਓ, ਪੰਜਾਬ ਛੱਡ ਜਾਓ, ਨਹੀਂ ਸਿੱਧੇ ਰਾਹ ਤੇ ਆ ਜਾਓ।
ਦੇ ਵਿੱਚ ਦਸ ਦਿਨਾਂ 'ਚ ਸੱਤ ਐਨਕਾਊਂਟਰ ਹੋਏ। ਮਾਨ ਸਾਹਿਬ ਨੇ ਸਿੱਧਾ ਸਿੱਧਾ ਕਿਹਾ ਵੀ ਗੈਂਗਸਟਰਾਂ ਦੇ ਨਾਲ ਜਿਹੜੇ ਲੁੱਟਾਂ ਖੋਹਾਂ ਕਰਦੇ ਨੇ, ਉਹਨਾਂ ਨੂੰ ਵੀ ਵੱਡੀ ਚੇਤਾਵਨੀ ਹੈ। ਕਿੱਦਾਂ ਦੇਖਦੇ ਹੋ?
ਬਿਲਕੁਲ ਇਸ ਚੇਤਾਵਨੀ ਨੂੰ ਸੀਰੀਅਸ ਢੰਗ ਨਾਲ ਲਿਆ ਜਾਵੇ। ਇਹ ਚੇਤਾਵਨੀ ਬਿਲਕੁਲ ਹੰਡਰਡ ਪਰਸੈਂਟ ਹੁਣ ਤੋਂ ਪਹਿਲੇ ਮੁੱਖ ਮੰਤਰੀਆਂ ਨੂੰ ਵੀ ਦੇਣੀ ਚਾਹੀਦੀ ਸੀ, ਕਿਉਂਕਿ ਅਗਰ ਕੋਈ ਮਿਹਨਤ ਦੀ ਕਮਾਈ ਲੈ ਕੇ ਸੜਕ ਤੇ ਜਾ ਰਿਹਾ, ਆਪਦੀ ਗੱਡੀ ਲੈ ਕੇ ਜਾ ਰਿਹਾ ਜਾਂ ਆਪਦਾ ਲਹੂ ਪਸੀਨੇ ਨਾਲ ਕਮਾਇਆ ਹੋਇਆ ਧਨ ਲੈ ਕੇ ਜਾ ਰਿਹਾ, ਉਹਨੂੰ ਖੋਹ ਲੈਣਾ ਜ਼ਬਰਦਸਤੀ ਮੈਂ ਸਮਝਦਾ ਇਹ ਪੰਜਾਬ ਦੇ ਵਿੱਚ ਬਿਲਕੁਲ ਹੀ ਬਰਦਾਸ਼ਤ ਨਹੀਂ ਕੀਤਾ ਜਾਊਗਾ।
ਸਰ, ਇਹ ਵੀ ਜਿਹੜੇ ਲੁੱਟਾਂ ਖੋਹਾਂ ਕਰਦੇ ਉਹਨਾਂ ਨੂੰ ਵੀ ਚੇਤਾਵਨੀ ਦੇ ਦਿੱਤੀ ਗਈ ਵੀ ਅਗਲੇ ਚੌਂਕ ਪਹੁੰਚੋਗੇ ਕਿ ਨਹੀਂ ਪਹੁੰਚੋਗੇ।
ਉਹਦਾ ਮਤਲਬ ਮੈਨੂੰ ਦੱਸਣ ਦੀ ਲੋੜ ਨਹੀਂ, ਉਹਦਾ ਮਤਲਬ ਤੁਸੀਂ ਆ ਜਿਹੜੇ ਪਿੱਛੇ ਕੰਮ ਹੋਏ ਨੇ ਉਹਨਾਂ ਤੋਂ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਬੇਬਾਕੀ ਨਾਲ ਜਿਹੜਾ ਸਾਡੇ ਪੁਲਿਸ ਮੁਲਾਜ਼ਮਾਂ ਤੇ ਫਾਇਰ ਕਰੂਗਾ, ਜੇ ਇੱਕ ਫਾਇਰ ਕਰੂਗਾ ਉਧਰੋਂ ਦਸ ਫਾਇਰ ਉਹਨਾਂ ਦੇ ਬਰਾਬਰ ਜਾਣਗੇ।
ਸਰ, ਇੱਕ ਜਿਹੜੀ ਲੁਧਿਆਣੇ ਦੇ ਵਿੱਚ ਲੁੱਟਾਂ ਖੋਹਾਂ ਹੁੰਦੀਆਂ, ਉਹਨਾਂ ਨੂੰ ਲੁਧਿਆਣੇ ਵਾਸੀਆਂ ਨੂੰ ਕੀ ਕਹਿਣਾ ਚਾਹੋ?
ਲੁਧਿਆਣਾ ਨਿਵਾਸੀਆਂ ਨੂੰ ਸਪੈਸ਼ਲ ਤੌਰ ਤੇ ਮੈਂ ਹਲਕਾ ਆਤਮਨਗਰ ਦੇ ਲੁਟੇਰਿਆਂ ਨੂੰ, ਲੁੱਟਾਂ ਖੋਹਾਂ ਕਰਨ ਨੂੰ ਤਾੜਨਾ ਕਰਦਾ ਵੀ ਪੁੱਤ ਤੁਹਾਡਾ ਵੀ ਹਸ਼ਰ ਇਹੀ ਹੋਊਗਾ, ਨਹੀਂ ਬੰਦੇ ਦੇ ਪੁੱਤ ਬਣ ਕੇ ਇਲਾਕਾ ਛੱਡ ਜਾਓ, ਪੰਜਾਬ ਛੱਡ ਜਾਓ, ਨਹੀਂ ਸਿੱਧੇ ਰਾਹ ਤੇ ਆ ਜਾਓ।
ਸਰ, ਇਹ ਵੀ ਥਾਣਿਆਂ ਦੇ ਵਿੱਚ ਇਹ ਇਤਲਾਹ ਦਿੱਤੀ ਜਾਊ ਵੀ ਜਿਹੜੀ ਸਿਫਾਰਸ਼ਾਂ ਆ ਜਾਂਦੀਆਂ ਨੇ ਵੀ ਇਸ ਬੰਦੇ ਨੂੰ ਪਾਵਰ ਹੋ ਜਾਂਦੀ, MLA ਦੀ ਹੋ ਜਾਂਦੀ, ਕਿਤੇ ਵਿਧਾਇਕ ਦੀ ਪਾਵਰ ਹੋ ਜਾਂਦੀ, ਇਹਨੂੰ ਛੱਡਿਆ।
ਸਾਡਾ ਮੈਂ ਤੁਹਾਨੂੰ ਇਸ ਮਾਧਿਅਮ ਰਾਹੀਂ ਕਲੀਅਰ ਕਰਨਾ ਚਾਹੁੰਦਾ ਵੀ ਆਮ ਆਦਮੀ ਪਾਰਟੀ ਦਾ ਕੋਈ MLA, ਕੋਈ ਮੰਤਰੀ ਅੱਜ ਤੱਕ ਕਿਸੇ ਥਾਣੇ ਵਿੱਚ ਫੋਨ ਨਹੀਂ ਕਰਦਾ ਵੀ ਜਾਂ ਚਿੱਟੇ ਵਾਲਾ ਛੱਡ ਦਿਓ, ਜਾਂ ਕੋਈ ਗੈਂਗਸਟਰ ਛੱਡ ਦਿਓ, ਜਾਂ ਕੋਈ ਲੁੱਟਾਂ ਖੋਹਾਂ ਵਾਲਾ ਛੱਡ ਦਿਓ। ਅਗਰ ਤੁਹਾਡੇ ਧਿਆਨ ਦੇ ਵਿੱਚ ਇਹੋ ਜਿਹੀ ਕੋਈ ਗੱਲ ਆਵੇ ਤਾਂ ਮੈਨੂੰ ਜ਼ਰੂਰ ਦੱਸਿਓ, ਮੈਂ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਾਉਣ ਦੀ ਮੇਰੀ ਜ਼ਿੰਮੇਵਾਰੀ ਹੈ।
ਇੱਕ ਸਰ, ਤੁਸੀਂ ਕੱਲ੍ਹ ਮਨਜੀਤ ਨਗਰ ਲੋਕਾਂ ਨੂੰ ਕਿਹਾ ਕਿ ਲਿਖ ਕੇ ਦਿਓ ਲੋਕਾਂ ਦੇ ਨਸ਼ੇ ਵੇਚਦੇ, ਮੈਂ ਕਾਰਵਾਈ ਕਰਾਊਂਗਾ।
ਬਿਲਕੁਲ, ਕੱਲ੍ਹ ਜਿਹੜੀ ਗੁਪਤ ਰੂਪ ਵਿੱਚ, ਕਿਉਂਕਿ ਲੋਕ ਜਿਹੜਾ ਆਮ ਬੰਦਾ ਹੁੰਦਾ ਨਾ ਨਾਗਰਿਕ, ਉਹ ਡਰ ਜਾਂਦਾ। ਕਾਫੀ ਲੋਕਾਂ ਨੇ ਉਹਨਾਂ ਦੇ ਮੈਨੂੰ ਨਾਂ ਦਿੱਤੇ ਨੇ। ਹੁਣ ਮੈਂ ਤਹਿਕੀਕਾਤ ਵੀ ਕਰੂੰਗਾ, ਕਈ ਵਾਰੀ ਬੰਦੇ ਗੁਆਂਢੀ ਨਾਲ ਲਾਗ ਡਾਟ ਵੀ ਕਰਦੇ ਆ, ਉਹਦੀ ਤਹਿਕੀਕਾਤ ਕਰਕੇ ਜਿਹੜੇ ਅਸਲ ਵਿੱਚ ਹੋਏ ਦੋ ਦਿਨ ਉਹਨਾਂ ਦੀ ਸੀਆਈਡੀ ਵੀ ਕਰਾਵਾਂਗੇ ਤੇ ਉਹ ਜਲਦੀ ਤੁਹਾਨੂੰ ਦੱਸਾਂਗੇ ਵੀ ਆਹ ਬੰਦੇ ਅਸਲੀ ਸੀ, ਫੜ ਕੇ ਜੇਲ੍ਹਾਂ ਪਿੱਛੇ ਦਿੱਤੇ।
ਸਰ, ਮਨਜੀਤ ਨਗਰ 'ਚ ਇੰਨੀਆਂ ਕੁ ਮੌਤਾਂ ਹੋ ਗਈਆਂ ਕਿ ਨੌਜਵਾਨਾਂ ਦੀਆਂ ਚਿੱਟੇ ਦੇ ਨਾਲ ਜਾਂ ਨਸ਼ੇ ਦੇ ਨਾਲ, ਮਾਵਾਂ ਜਿਹੜੀਆਂ ਨੇ ਰੋਂਦੀਆਂ, ਕਈਆਂ ਘਰਾਂ ਦੇ ਵਿੱਚ ਤਾਂ ਕੋਈ ਵੀ ਜਿਹੜਾ ਬ- ਬੱਚਾ ਬਚਿਆ ਹੀ ਨਹੀਂ ਹੈਗਾ।
ਹਾਂ, ਤੁਹਾਨੂੰ ਪਤਾ ਹੋਣਾ ਜਦੋਂ ਨਵੀਂ ਸਰਕਾਰ ਬਣੀ ਸੀ ਤਾਂ ਮੈਂ ਉਸ ਸਮੇਂ ਦੇ ਪੁਲਿਸ ਕਮਿਸ਼ਨਰ ਸ਼੍ਰੀ ਕੌਸਤਵ ਸ਼ਰਮਾ ਜੀ, ਸਮੁੱਚੇ ਅਧਿਕਾਰੀ ਲੈ ਕੇ ਦੋ ਸੌ ਬੰਦੇ ਨਾਲ ਜਿਹੜਾ ਅਸੀਂ ਸਰਚ ਅਭਿਆਨ ਕਰਿਆ ਸੀ। ਪਰ ਦੁੱਖ ਦੀ ਗੱਲ ਕਹਿਣਾ, ਉਦੋਂ ਲੋਕ ਜਿਹੜੇ ਨੇ ਪੁਲਿਸ ਦਾ ਸਾਡਾ ਸਾਥ ਨਹੀਂ ਦਿੰਦੇ ਤੇ ਜਦੋਂ ਕੋਈ ਘਟਨਾ ਹੁੰਦੀ ਹੈ ਤਾਂ ਫਿਰ ਉਹ ਕਹਿੰਦੇ ਆ ਵੀ ਯਾਰ ਇਹਨਾਂ ਨੂੰ ਫੜਿਆ ਜਾਵੇ। ਤਾਂ ਅਸੀਂ ਕੱਲ੍ਹ ਇੱਕ ਸਕੂਲ ਦੇ ਉਦਘਾਟਨ ਕਰੇ ਗਏ ਸੀ, ਤਾਂ ਬਾਹਰ ਵੱਡੀ ਗਿਣਤੀ ਵਿੱਚ ਨੌਜਵਾਨ ਮਾਤਾਵਾਂ ਬਹਿ ਗਈਆਂ ਸੀ, ਤਾਂ ਮੈਂ ਉਹਨਾਂ ਦੇ ਵਿੱਚ ਹੀ ਬੈਠ ਕੇ ਗੱਲਬਾਤ ਸਾਰੀ ਸੁਣੀ ਹੈ। ਤਾਂ ਉੱਥੋਂ ਗੱਲਾਂ ਜੋ ਸਾਹਮਣੇ ਆਈਆਂ ਨੇ, ਮਨਜੀਤ ਨਗਰ ਦੇ ਬੰਦੇ ਘੱਟ ਨੇ, ਬਾਹਰੀ ਏਰੀਆ ਚੋਂ ਪਰਲੇ ਪਾਸੇ ਜਿਹੜਾ ਲੈਣੋਂ ਪਾਰ ਏਰੀਆ, ਉੱਧਰੋਂ ਲੋਕ ਆ ਕੇ ਨਸ਼ਾ ਵੇਚ ਕੇ ਜਾਂਦੇ ਨੇ। ਤੇ ਮੈਂ ਤੁਹਾਡੇ ਇਸ ਮਾਧਿਅਮ ਨਾਲ ਤਾੜਨਾ ਵੀ ਕਰਨਾ ਵੀ ਆਤਮ ਨਗਰ ਦੇ ਵਿੱਚ ਜਿਹੜਾ ਨਸ਼ਾ ਵਿਕਣਾ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ। ਤੁਸੀਂ ਜੋ ਮਾਵਾਂ ਦੇ ਪੁੱਤ ਮਾਰਨੇ ਸੀ, ਪੰਜਾਬ ਦਾ ਜਿਹੜਾ ਭੈਣਾਂ ਦਾ ਸੁਹਾਗਣ ਦਾ ਸੁਹਾਗ ਵਾਰਨਾ ਸੀ, ਬੱਚਿਆਂ ਦੇ ਸਿਰੋਂ ਤੋਂ ਮਾਂ ਬਾਪ ਦਾ ਸਾਇਆ ਚੱਕਣਾ ਸੀ, ਉਹ ਚੱਕਦਾ। ਹੁਣ ਇਹ ਗੱਲ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਊਗੀ। ਤੁਹਾਡੇ ਖਿਲਾਫ ਸਖਤ ਕਾਰਵਾਈ ਕਰਨ ਦੀ ਮੈਂ ਤਾੜਨਾ ਦਿੰਦਾ।
ਸਰ, ਮੌਕੇ ਦੇ ਉੱਤੇ ਪੁਲਿਸ ਨੂੰ ਦਿਖਾਇਆ ਵੀ ਗਿਆ ਸੀ, ਉੱਥੇ ਗੋਲੀਆਂ ਵੀ ਸੀ ਤੇ ਇੰਜੈਕਸ਼ਨ ਵਗੈਰਾ ਸਾਰਾ ਕੁਝ ਸੀਗੇ। ਉਹ ਕਹਿੰਦੇ ਅਸੀਂ ਗਸ਼ਤ ਕਰਦੇ, ਲੇਕਿਨ ਜੇ ਗਸ਼ਤ ਕਰਦੇ ਤਾਂ ਉੱਥੇ ਇੰਨਾ ਗੋਲੀਆਂ, ਇੰਜੈਕਸ਼ਨ।
ਦੇਖੋ, ਗਸ਼ਤ ਜਦੋਂ ਮੈਂ ਗਿਆ ਉਸ ਸਮੇਂ ਵੀ ਜਿਹੜਾ ਮੋਟਰਸਾਈਕਲ ਸੀਗਾ ਉਹ ਨਿਰੰਤਰ ਬੰਦੇ ਆਪਣੇ ਗਸ਼ਤ ਕਰ ਰਹੇ ਸੀ। ਇੱਕ ਮੋਟਰਸਾਈਕਲ ਮੈਂ ਏਡੀਸੀਪੀ ਸਾਹਿਬ ਨੂੰ ਕਹਿ ਕੇ ਹੋਰ ਮੰਗਿਆ ਤਾਂ ਕਿ ਉੱਥੇ ਲਗਭਗ ਘੰਟੇ ਅੱਧੇ ਘੰਟੇ ਬਾਅਦ ਹੀ ਜਿਹੜਾ ਜਿਹੜਾ ਪੁਲਿਸ ਦਾ ਜਿਹੜਾ ਹੈਗਾ ਮੋਟਰਸਾਈਕਲ ਉੱਥੇ ਆ।
ਸਰ, ਲੱਗਦਾ ਨਹੀਂ ਜਿੱਦਾਂ ਜੇ ਆਪਾਂ ਪੰਜਾਬ ਨੂੰ ਜੇ ਬਚਾਈਏ, ਲੁਧਿਆਣੇ ਨੂੰ ਬਚਾਈਏ ਤੇ ਸਾਰੇ ਵਿਧਾਇਕ ਇਕੱਠੇ ਹੋ ਕੇ ਇੱਕ ਫੈਸਲਾ ਕੀਤਾ ਜਾਵੇ?
ਮੈਂ ਕਹਿੰਦਾ ਮੈਂ ਤਾਂ ਚੌਵੀ ਘੰਟੇ ਇਸ ਕੰਮ ਲਈ ਤਿਆਰ ਹਾਂ, ਕਿਉਂਕਿ ਅਸੀਂ ਮਤਲਬ ਜਦੋਂ ਕਸਮ ਚੱਕੀ ਸੀ ਕਿ ਅਸੀਂ ਆਪਣੇ ਜਿਹੜਾ ਉਹਦੇ ਪ੍ਰਤੀ ਵਫਾਦਾਰ ਰਵਾਂਗੇ, ਸਾਫ਼ ਸੁਥਰੇ ਰਹਾਂਗੇ, ਉਹ ਮੈਂ ਹਰ ਵਕਤ ਤਿਆਰ ਹਾਂ। ਉਹਦੇ ਲਈ ਜੋ ਵੀ ਕਰਨਾ ਪਊਗਾ ਕੁਲਵੰਤ ਸਿੰਘ ਸਿੱਧੂ ਸਦਾ ਤਿਆਰ ਹਾਂ।
ਸਰ, ਨੌਜਵਾਨ ਕੁਝ ਭਟਕੇ ਹੋਏ ਨੇ ਜਾਂ ਜਿਨ੍ਹਾਂ ਨੂੰ ਸਹਾਇਤਾ ਦੀ ਲੋੜ ਆ ਜਾਂ ਦਵਾਈ ਦੀ ਲੋੜ ਆ?
ਅਗਰ ਜਿਹੜਾ ਵੀ ਨੌਜਵਾਨ ਨਸ਼ਾ ਛੱਡਣਾ ਚਾਹੁੰਦਾ, ਜਿਵੇਂ ਕੱਲ੍ਹ ਕੱਲ੍ਹ ਦੇ ਜਦੋਂ ਦੀ ਉਹ ਵੀਡੀਓ ਚੱਲੀ ਹੈ ਉਦੋਂ ਦੇ ਕਾਫੀ ਨੌਜਵਾਨਾਂ ਦੇ ਫੋਨ ਆ ਰਹੇ ਨੇ। ਕੱਲ੍ਹ ਵੀ ਇੱਕ ਦੀਪ ਹਸਪੀਟਲ ਕੋਲੇ ਮੁੰਡਾ ਨਸ਼ਾ ਕਰਦਾ ਰੰਗੇ ਹੱਥੀਂ ਸਾਡੇ ਵਲੰਟੀਅਰਾਂ ਨੇ ਫੜ ਲਿਆ ਸੀ, ਤਾਂ ਮੇਰੇ ਨਾਲ ਉਹਨੇ ਫੋਨ 'ਤੇ ਗੱਲ ਕਰਾਈ ਤਾਂ ਉਹਨੇ ਕਿਹਾ ਵੀ ਹਾਂ ਮੈਂ ਨਸ਼ਾ ਕਰਦਾ, ਮੇਰੀ ਜਾਨ ਤੁਸੀਂ ਸਿੱਧੂ ਸਾਹਿਬ ਬਚਾ ਲਓ। ਤੇ ਉਹਨੂੰ ਅਸੀਂ ਕੱਲ੍ਹ ਨੂੰ ਦਾਖਲ ਕਰਵਾ ਰਹੇ ਹਾਂ ਤੇ ਦਾਖਲ ਕਰਾ ਕੇ ਉਹਦੀ ਵੀਡੀਓ ਵੀ ਬਣਾਵਾਂਗੇ ਤਾਂ ਕਿ ਉਹ ਲੋਕਾਂ ਨੂੰ, ਹੋਰਾਂ ਨੌਜਵਾਨਾਂ ਨੂੰ ਮੈਸੇਜ ਦੇ ਸਕੇ ਵੀ ਇਹਦੇ ਵਿੱਚੋਂ ਬਚਿਆ ਜਾ ਸਕਦਾ ਜੇ ਤੁਹਾਡਾ ਜਿਹੜਾ ਜਿਹੜਾ ਦ੍ਰਿੜ ਨਿਸ਼ਚਾ ਹੈ।
ਸਭ ਲਾਸਟ ਸਵਾਲ ਹੈ ਵੀ ਇਕੱਲਾ ਤੁਹਾਡੇ ਹਲਕੇ ਦਾ ਹੀ ਹੋਵੇ ਤੇ ਨਾਗਰਿਕ ਪੂਰੇ ਲੁਧਿਆਣੇ ਸ਼ਹਿਰ
ਪੂਰੇ ਲੁਧਿਆਣੇ ਦਾ, ਪੂਰੇ ਪੰਜਾਬ ਦਾ, ਕਿਉਂਕਿ ਮੁੱਖ ਮੰਤਰੀ ਸਾਹਿਬ ਇਸ ਗੱਲ ਲਈ ਵਚਨਬੱਧ ਨੇ, ਸੁਹਿਰਦ ਨੇ ਕਿ ਨਸ਼ਾ ਖਤਮ ਕਰਨਾ। ਪਰ ਮੈਂ ਤੁਹਾਡੇ ਮਾਧਿਅਮ ਰਾਹੀਂ ਪੰਜਾਬੀਆਂ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਪੰਜਾਬੀਓ ਤੁਹਾਨੂੰ ਜਾਗਣਾ ਪੈਣਾ। ਅਗਰ ਇਕੱਲਾ ਭਗਵੰਤ ਸਿੰਘ ਮਾਨ ਜਾਂ ਇਕੱਲਾ ਕੁਲਵੰਤ ਸਿੰਘ ਸਿੱਧੂ ਕੁਝ ਨਹੀਂ ਕਰ ਸਕਦਾ, ਤੁਸੀਂ ਸਾਡਾ ਸਾਥ ਦਿਓ। ਕੋਈ ਅਜਿਹਾ ਕੰਮ ਨਹੀਂ ਜਿਹਨੂੰ ਪੰਜਾਬੀ ਨਹੀਂ ਕਰ ਸਕਦਾ।
ਠੀਕ ਹੈ।
ਅਸੀਂ ਤੁਹਾਡੇ ਵਾਸਤੇ ਸਦਾ ਹਾਜ਼ਰ।